ਪੰਜਾਬ ਅਤੇ ਪੰਜਾਬੀਅਤ ਦੇ ਲਈ ਇੱਕ ਵੱਡੀ ਦੁੱਖ ਦੀ ਖਬਰ ਹੈ। ਮਹਾਨ ਗਾਇਕ ਗੁਰਦਾਸ ਮਾਨ ਸਾਹਿਬ ਜੀ ਦੇ ਮਾਤਾ ਜੀ ਸ਼੍ਰੀਮਤੀ ਤੇਜ ਕੌਰ ਜੀ ਦਾ ਕੱਲ ਦੇਹਾਂਤ ਹੋ ਗਿਆ ਹੈ। ਅੱਜ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਦੁਨੀਆ ਭਰ ਤੋਂ ਲੋਕ ਪਹੁੰਚ ਰਹੇ ਨੇ। ਅਸੀਂ ਖੜੇ ਹਾਂ ਇਸ ਵੇਲੇ ਗਿੱਦੜਬਾਹਾ ਦੇ ਵਿੱਚ ਗੁਰਦਾਸ ਮਾਨ ਸਾਹਿਬ ਦੇ ਜੱਦੀ ਘਰ ਦੇ ਬਾਹਰ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਦੁਨੀਆ ਭਰ ਦੇ ਲੋਕ ਗੁਰਦਾਸ ਮਾਨ ਜੀ ਦੇ ਮਾਤਾ ਸ਼੍ਰੀਮਤੀ ਤੇਜ ਕੌਰ ਜੀ ਨੂੰ ਅੰਤਿਮ ਵਿਦਾਇਗੀ ਦੇਣ ਲਈ ਪਹੁੰਚ ਰਹੇ ਨੇ। ਸੰਸਕਾਰ ਦਾ ਸਮਾਂ ਢਾਈ ਵਜੇ ਦਾ ਹੈ। ਡੇਢ ਵਜੇ ਦੇ ਕਰੀਬ ਗੁਰਦਾਸ ਮਾਨ ਸਾਹਿਬ ਇੱਥੇ ਪਹੁੰਚਣਗੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਇੱਥੇ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਲਈ ਪਹੁੰਚ ਰਹੇ ਨੇ। ਪੰਜਾਬ ਪੰਜਾਬ ਅਤੇ ਦੁਨੀਆ ਭਰ 'ਚ ਵਸਦੇ ਪੰਜਾਬੀਆਂ ਦੇ ਲਈ ਦੁੱਖ ਦੀ ਖਬਰ, ਸ਼੍ਰੀਮਤੀ ਤੇਜ ਕੌਰ ਜੀ ਦਾ ਕੱਲ ਦੇਹਾਂਤ ਹੋ ਗਿਆ। ਅੱਜ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਪੰਜਾਬ ਅਤੇ ਦੁਨੀਆ ਭਰ ਦੇ ਵਿੱਚੋਂ ਮੰਨੀਆਂ ਪਰਮੰਨੀਆਂ ਹਸਤੀਆਂ ਪਹੁੰਚ ਰਹੀਆਂ ਨੇ। ਦੱਸ ਦਈਏ ਕਿ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰਦਾਸ ਮਾਨ ਜੀ ਦੇ ਜੱਦੀ ਘਰ ਗਿੱਦੜਬਾਹਾ ਤੋਂ ਨੇ, ਜਿੱਥੇ ਸਾਡੇ ਗੁਰਦਾਸ ਮਾਨ ਜੀ ਦਾ ਬਚਪਨ ਬੀਤਿਆ ਹੈ। ਪੰਜਾਬੀ ਜਗਤ ਦੇ ਲਈ ਬੜੇ ਵੱਡੇ ਦੁੱਖ ਦੀ ਗੱਲ ਹੈ, ਮਾਤਾ ਸ਼੍ਰੀਮਤੀ ਚੰਦ ਕੌਰ ਜੀ ਦਾ ਅੱਜ ਅੰਤਿਮ ਵਿਦਾਇਗੀ ਦੇਣ ਲਈ, ਸ਼ਰਧਾਂਜਲੀਆਂ ਦੇਣ ਲਈ ਲੋਕ ਪਹੁੰਚ ਰਹੇ ਨੇ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਗੁਰਦਾਸ ਮਾਨ ਜੀ ਦੇ ਜੱਦੀ ਘਰ ਦੀਆਂ ਨੇ, ਜਿੱਥੇ ਮਾਤਾ ਸ਼੍ਰੀਮਤੀ ਤੇਜ ਕੌਰ ਜੀ ਨੂੰ ਅੰਤਿਮ ਵਿਦਾਇਗੀ ਦੇ ਰਹੀ ਹੈ, ਸ਼ਰਧਾਂਜਲੀਆਂ ਦੇ ਰਹੇ ਨੇ ਲੋਕ। ਗੁਰਦਾਸ ਮਾਨ ਜੀ ਦੇ ਘਰ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ।
ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੇ, ਕੋ ਨ ਆਵਤ ਨੇਰੇ, ਕੋ ਨ ਆਵਤ ਨੇਰੇ, ਕੋ ਨ ਆਵਤ ਨੇਰੇ। ਜਾਣ ਲਿਓ ਮਨੁ ਮਾਹੀ ਪ੍ਰੀਤਮ, ਜਾਣ ਲਿਓ ਮਨੁ ਮਾਹੀ ਪ੍ਰੀਤਮ। ਆਪਣੇ ਸੁਖ ਸਿਉ ਹੀ ਜਗ ਪਾਂਦੇ ਹੋ, ਹੀ ਜਗ ਪਾਂਦੇ ਹੋ।
ਗਿੱਦੜਬਾਹੇ ਦੇ ਵਿੱਚ ਗੁਰਦਾਸ ਮਾਨ ਜੀ ਦੇ ਜੱਦੀ ਘਰ ਦੇ ਵਿੱਚ
ਆਪਣੇ ਸੁਖ ਸਿਉ ਹੀ
ਮਾਤਾ ਸ਼੍ਰੀ ਤੇਜ ਕੌਰ ਜੀ ਨੂੰ ਅੰਤਿਮ ਸ਼ਰਧਾਂਜਲੀ ਦੇਣ ਦੇ ਲਈ ਲੋਕ ਪੁੱਜ ਰਹੇ ਨੇ।
ਕੋ ਕਾਹੂ ਕੋ ਨਾਹੀ, ਕੋ ਕਾਹੂ ਕੋ ਨਾਹੀ। ਜਾਨ ਲਿਓ ਮਨ ਮਾਹੀ ਪ੍ਰੀਤਮ, ਜਾਨ ਲਿਓ ਮਨ ਮਾਹੀ ਪ੍ਰੀਤਮ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਸਦਾ ਰਹਿਤ ਸੰਗ ਲਾਗੀ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਸਦਾ ਰਹਿਤ ਸੰਗ ਲਾਗੀ।
ਗੁਰਦਾਸ ਮਾਨ ਜੀ ਦੇ ਮਾਤਾ ਸ਼੍ਰੀਮਤੀ ਤੇਜ ਕੌਰ ਜੀ ਇਸ ਪਰਿਵਾਰ ਨੂੰ ਸਦੀਵੀਂ ਵਿਛੋੜਾ ਦੇ ਗਏ ਨੇ। ਉਹਨਾਂ ਦੀ ਅੰਤਿਮ ਵਿਦਾਇਗੀ ਦੇ ਲਈ ਦੁਨੀਆ ਭਰ ਤੋਂ ਲੋਕ ਇੱਥੇ ਪਹੁੰਚ ਰਹੇ ਨੇ। ਮਾਤਾ ਸ਼੍ਰੀਮਤੀ ਤੇਜ ਕੌਰ ਜੀ ਦਾ ਅੰਤਿਮ ਸੰਸਕਾਰ ਢਾਈ ਵਜੇ ਗਿੱਦੜਬਾਹਾ ਦੇ ਵਿੱਚ ਪੁਰਾਣੇ ਫਾਟਕ ਦੇ ਕੋਲ ਕੀਤਾ ਜਾਵੇਗਾ।
ਜਬ ਹੀ ਹੰਸ ਤਜੀ ਹੈ ਕਾਇਆ।
ਗਿੱਦੜਬਾਹਾ ਤੋਂ ਕੈਮਰਾਮੈਨ ਕੇਵਲ ਦੇ ਨਾਲ ਅਸ਼ਰਫ ਢੁੱਡੀ, Jagbani ਟੀਵੀ।